ਬਾਬੇ ਕਾ ਕਰ ਬਾਬਾ ਜੀ ਆਓ ਬਾਬਾ ਜੀ ਆਜੋ ਆਜੋ ਮਾਤਰੀ ਹੈਗੇ ਅੱਗੇ ਆਜੋ ਅੱਜ ਧੰਨ ਧੰਨ ਸਾਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਫਤੇਹ ਸਿੰਘ ਜੀ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ ਧੰਨ ਧੰਨ ਮਾਤਾ ਗੁਜਰ ਕੌਰ ਜੀ ਉਹਨਾਂ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਜਿਹੜੇ ਆ ਸਾਰੀਆਂ ਨਹਿੰਸ ਸਿੰਘ ਜਥੇਬੰਦੀਆਂ ਵੱਲੋਂ ਵਿਸ਼ਾਲ ਮਹੱਲਾ ਜਿਹੜਾ ਗੁਰਦੁਆਰਾ ਬਵਾਨ ਗੜ੍ਹ ਸਾਹਿਬ ਸ਼ੌਣੀ ਬੁੱਢਾ ਦਲ ਤੋਂ ਆਰੰਭ ਹੋਏ ਸੂਰਾ ਸੋ ਪਹਿਚਾਨੀਆਂ ਜੋ ਲਰੈਦੀਨ ਕੇ ਹੀ ਪਰਜਾ ਪਰਜਾ ਕਟਮਰੈ ਕਬੂ ਨਾ ਛਾੜਾ ਖੇਤ ਉਹ ਮਹਾਨ ਯੋਧੇ ਸੂਰਮੇ ਸ਼ਹੀਦਾਂ ਨੂੰ ਜਿੱਥੇ ਸਾਰੀਆਂ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜਿਹੜਾ ਉਹਨਾਂ ਦੀ ਸ਼ਹਾਦਤ ਨੂੰ ਨਮਸਕਾਰ ਕਰਦੇ ਆ ਸੋ ਉਹਨਾਂ ਦੀ ਸ਼ਹੀਦੀ ਨੂੰ ਸਮਰਪਤ ਭਾਵੇਂ ਅੱਜ ਇੰਦਰ ਦੇਵਤਾ ਵੀ ਜਿਹੜਾ ਪੂਰਾ ਨਿਹਾਲ ਕਰ ਰਿਹਾ ਸੀ ਪਰ ਗੁਰੂਆਂ ਦੀਆਂ ਲਾੜਨ ਦੀਆਂ ਨਿਹੰਗ ਸਿੰਘ ਫੌਜਾਂ ਨੇ ਵੀ ਜਿਹੜਾ ਪੂਰਾ ਜਿਹੜਾ ਜਾਹੋ ਜਲਾਲ ਦੇ ਨਾਲ ਵਿਸ਼ਾਲ ਮਹੱਲਾ ਜਿਹੜਾ ਉਹ ਜਿੱਥੇ ਆਰੰਭ ਹੋ ਕੇ ਜਿੱਥੇ ਸਾਰੇ ਅਸਥਾਨਾਂ ਤੇ ਦਰਬਾਰ ਸਾਹਿਬ ਫਤਿਹਗੜ੍ਹ ਸਾਹਿਬ ਜੋਤੀ ਗੁਰਦੁਆਰਾ ਜੋਤੀ ਸਰੂਪ ਸਾਹਿਬ ਤੇ ਸਾਰੇ ਦਰਸ਼ਨ ਦਿਜ਼ਾਰੇ ਕਰਦੇ ਹੋਏ ਜਿਹੜਾ ਹੁਣ ਬਾਬਾ ਬੰਦਾ ਸਿੰਘ ਬਹਾਦਰ ਸਟੇਡੀਅਮ ਦੇ ਵਿੱਚ ਪਹੁੰਚ ਕੇ ਤੇ ਜਿਹੜੇ ਜੰਗ ਜੂ ਕਰਤਬ ਨੇ ਖਾਲਸੇ ਨੇ ਖਾਲਸਾ ਅਕਾਲ ਪੁਰਖ ਕੀ ਫੌਜ ਪ੍ਰਗਟਿਓ ਖਾਲਸਾ ਪ੍ਰਮਾਤਮ ਕੀ ਮੌਜ ਗगन ਤਮਾਮਾ ਬਾਜਿਓ ਪਰਿਓ ਨਿਸ਼ਾਨੇ ਕਾਓ ਖੇਤ ਜੋ ਮਾਂਡਿਓ ਸੂਰਮਾ ਆਪ ਜੂਝਨ ਕੋਤਾਓ ਗੁਰੂ ਸਾਹਿਬ ਦੀ ਆਪਾਰ ਕਿਰਪਾ ਜਿਤੇ ਸ਼ਸ਼ਤਰ ਨਾਮੰਗ ਨਮਸਕਾਰ ਤਾਮੰਗ ਜਿਤੇ ਅਸਤਰ ਭੇੰਗ ਨਮਸਕਾਰ ਤੇ ਅੰਗ ਸੋ ਆਪਾਂ ਜੰਗ ਜੂ ਕਰਤਬ ਨੇ ਜਿਹੜੇ ਖਾਲਸੇ ਦੇ ਜਿੱਥੇ ਘੋੜਸਵਾਰੀ ਦੇ ਜੋਰ ਵੀ ਆਪਾਂ ਆਨੰਦ ਮਾਨਨੇ ਨੇ ਸਾਰੀਆਂ ਹੀ ਦੇਸ਼ ਵਿਦੇਸ਼ ਦੀਆਂ ਗੁਰੂ ਨਾਨਕ ਨਾਮ ਦੇਵਾ ਸੰਗਤਾਂ ਨੂੰ ਮੈਂ ਸਾਰੀਆਂ ਨਿਹੰਗ ਸਿੰਘ ਜਥੇਵੰਦੀਆਂ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਵੱਲੋਂ ਜੀ ਆਇਆਂ ਕਹਿੰਨਾ ਧੰਨਵਾਦ ਬਹੁਤ ਬਹੁਤ ਨਾਲ ਹੀ ਬੇਨਤੀ ਹੈ ਦੇਖੋ ਕਿਵੇਂ ਜਾਹੋ ਜਲਾਲ ਹੈ ਗੁਰੂ ਦੀਆਂ ਲਾੜਦੀਆਂ ਫੌਜਾਂ ਦਾ ਜਿਹੜਾ ਫਤਿਹਗੜ੍ਹ ਸਾਹਿਬ ਵਿਖੇ ਆਪਾਂ ਉਹ ਜੰਗ ਜੂ ਕਰਤਬ ਦੇ ਆਨੰਦ ਮਾਣ ਰਹੇ ਆ ਨਾਲ ਹੀ ਬੇਨਤੀ ਆ ਜਿੰਨਾ ਗੁਰਸਿੱਖਾਂ ਨੇ ਖੰਡੇ ਬਾਟੇ ਦਾ ਅਮਰਤ ਨਹੀਂ ਛਕਿਆ ਉਹ ਜ਼ਰੂਰ ਖੰਡੇ ਬਾਟੇ ਦਾ ਅਮਰਤ ਛੱਕ ਕੇ ਬਾਣੀ ਬਾਣੇ ਦੇ ਧਾਰਨੀ ਹੋਣ ਤਿਆਰ ਪਰ ਤਿਆਰ ਹੋਣ ਨੌਜਵਾਨ ਸਾਡੇ ਬੱਚੇ ਜਿਹੜੇ ਨਸ਼ਿਆਂ ਦੇ ਆਦੀ ਨੇ ਉਹ ਨਸ਼ਿਆਂ ਦਾ ਤਿਆਗ ਕਰਨ ਤੇ ਤਿਆਰ ਪਰ ਤਿਆਰ ਗੁਰੂ ਦੀਆਂ ਲਾੜਦੀਆਂ ਨਿਹੰਗ ਸਿੰਘ ਫੌਜਾਂ ਜਿਹੜਾ ਬਾਣੀ ਬਾਣਾ ਪੰਖ ਫਿਛਾਨੋ ਸਿੰਘ ਗੁਰੂ ਕਾ ਪੰਛੀ ਜਾਨੋ ਬਾਣੀ ਬਾਣੇ ਦੇ ਧਾਰਨੀ ਹੋਵੋ ਚੜ੍ਹਦੀ ਕਲਾ ਚ ਰਹੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ